ਪਰਿਵਾਰ ਛੱਡ ਕੇ ਬਾਹਰ।
ਗੁੱਗਾ ਪਿੰਡ ਦੀ ਜਿਹੜੀ ਗੱਲਬਾਤ ਹੈ ਜੀ।
ਭਈਆ ਦੇਖ ਲਓ।
ਜਿੰਦਾ ਤੋੜਿਆ ਕੁੜੀ ਨੇ ਆਪਦੇ ਸਹੁਰੇ ਘਰ ਰਹਿਣ ਵਾਸਤੇ, ਆਉਣ ਵਾਸਤੇ।
ਅੰਦਰੋਂ ਵੱਜਾ ਤੇ ਨਹੀਂ?
ਸਹੁਰੇ ਘਰ 'ਚ ਪ੍ਰਵੇਸ਼ ਹੈ ਜਿਹੜਾ ਹੋ ਚੁੱਕੀ ਹੈ ਕੁੜੀ।
ਕੁੰਡਾ ਖੋਲ ਦੇ ਵੱਡਾ। ਜਿੰਦਾ ਲੱਗਾ ਅੰਦਰੋਂ ਵੀ। ਹਾਂਜੀ, ਅੰਦਰੋਂ ਵੀ ਜਿੰਦਾ ਹੀ। ਜਿੰਦਾ ਲੱਗ ਰਿਹਾ। ਸਾਰੀਆਂ ਗੱਲਾਂ ਤੇਰੀਆਂ ਸਮਝੀਆਂ, ਤੇਰੀ ਹਰ ਇੱਕ ਸ਼ਰਤ ਮੰਨੀ, ਤੇਰੀ ਮਾਂ ਦੀ ਵੀ ਸ਼ਰਤ ਮੰਨੀ ਆ, ਤੇਰੀ ਵੀ ਮੰਨੀ ਵੀ ਕੁੜੀ ਕੋਈ ਗਲਤੀ ਕਰੂਗੀ, ਮੈਂ ਆਪ ਖੁਦ ਆਣ ਕੇ ਚਪੇੜਾਂ ਮਾਰ ਕੇ ਜਾਊਂਗੀ। ਜਦੋਂ ਕੁੜੀ ਕਹਿੰਦੀ ਮੈਂ ਗਲਤੀ ਨਹੀਂ ਕਰਦੀ, ਮੈਨੂੰ ਮਾਤਾ ਜੀ ਮੇਰਾ ਘਰ ਵਸਾਓ ਵੀ, ਇਹ ਗਲਤੀਆਂ ਹੁਣ ਤੁਹਾਡੀਆਂ ਹੁੰਦੀਆਂ। ਤੇ ਤੁਹਾਡੇ ਸਾਹਮਣੇ ਕਿਹਾ, ਉਦੋਂ ਚੁੰਨੀ ਰੱਖੀ ਨੀ ਉਹਨੇ ਪੈਰਾਂ 'ਚ। ਤੇ ਆ ਪਹਿਲਾਂ ਮੇਰੀ ਇੱਕ ਗੱਲ ਦੱਸ, ਤੂੰ ਸਾਨੂੰ ਕਿਉਂ ਮੂਰਖ ਸਮਝਦਾ ਹੈਗਾ ਜਦੋਂ ਤੈਨੂੰ ਕਿਹਾ ਵੀ
ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ। ਤੁਹਾਨੂੰ ਅੱਜ ਤਸਵੀਰਾਂ ਵਿੱਚ ਨਜ਼ਰ ਆਉਂਦਾ ਹੋਊਗਾ, ਨੰਦਲੇ ਦੀ ਧੀ ਸੀ, ਤੁੰਦਾ ਵਿਆਹੀ ਸੀ ਹੋਈ ਸੀ, ਜਿਸ ਨੂੰ ਨਿੰਦ ਸਿੰਘ ਫੌਜਾਂ ਨੇ ਜਦੋਂ ਅੱਜ ਪੰਚਾਇਤ ਇਕੱਠੀ, ਪਰਿਵਾਰ ਨਹੀਂ ਆਇਆ, ਫਿਰ ਧੀ ਤੇ ਨਿੰਦ ਸਿੰਘ ਫੌਜਾਂ ਤੇ ਪੰਚਾਇਤ ਨੇ ਫੈਸਲਾ ਲਿੱਤਾ, ਧੀ ਨੂੰ ਆਪਦੇ ਘਰੇ ਬਾੜ ਤੇ ਵਸਾਇਆ ਜਾਵੇ। ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ ਤੇ ਕਮੈਂਟ ਕਰਨਾ।
ਕੀਤਾ ਨਾ ਤੈਂ ਕਰਿਆ, ਉਹਦਾ ਹੱਕ ਬਣਦਾ। ਅਸੀਂ ਪੱਤਰਕਾਰਾਂ ਨੂੰ ਕਹਿ ਕੇ ਵੀਡੀਓ ਪਵਾਉਣ ਲੱਗੇ ਵੀ ਸਹੁਰੇ ਗਏ ਭੱਜ ਤੇ ਅਸੀਂ ਕੁੜੀ ਇੱਥੇ ਛੱਡ ਕੇ ਚੱਲੇ ਆ। ਇਹ ਹੁਣ ਜ਼ਿੰਮੇਵਾਰ ਤੁਸੀਂ ਆ, ਠੀਕ ਹੈ ਇਹਦੇ? ਹਾਂ, ਇਹਦੇ ਜ਼ਿੰਮੇਵਾਰ ਤੁਸੀਂ ਆ, ਸਰਪੰਚ ਕੋਲ ਆ, ਅਸੀਂ ਇਹਦੇ ਕਹੇ ਤੇ ਕੁੜੀ ਛੱਡ ਚੱਲੇ ਆ ਘਰੇ, ਠੀਕ ਹੈ? ਉਹਦਾ ਹੱਕ ਬਣਦਾ ਘਰ ਦੇ ਵਿੱਚ ਰਹਿਣ ਦਾ। ਜੇ ਤੇਰੀ ਭੈਣ ਹੁੰਦੀ ਨਾ ਅੱਜ ਬਰਾਬਰ, ਫਿਰ ਤੈਨੂੰ ਅਹਿਸਾਸ ਹੁੰਦਾ।
ਬੱਚਾ ਜੰਮਿਆ, ਬੱਚਾ ਹੈ।
ਤੇ ਫਿਰ ਉਹਦਾ ਰਹਿਣ ਦਾ ਵੀ ਹੱਕ ਬਣਦਾ। ਜਦੋਂ ਕੋਰਟ, ਹਾਈ ਕੋਰਟ ਐਲਾਨ ਕਰ ਦੂਗਾ ਨਾ ਵੀ ਇਹਦਾ ਨਹੀਂ ਹੈਗਾ, ਤਲਾਕ ਹੋ ਗਿਆ, ਉਦੋਂ ਇਹ ਵੇਖ ਲਾਂਗੇ, ਠੀਕ ਆ?
ਬੱਚਾ ਜੰਮਿਆ ਹੋਇਆ ਹੈ।
ਹਾਂ, ਜਿੱਦਣ ਜਿੰਨਾ ਚਿਰ ਹਾਈ ਕੋਰਟ ਨਹੀਂ ਨਾ ਐਲਾਨ ਕਰਦਾ ਹੈਗਾ ਵੀ, ਓਨਾ ਚਿਰ ਇਹ ਇੱਥੇ ਹੱਕ ਆ ਰਹਿਣ ਦਾ। ਇਹਦੀ ਪੜ੍ਹਾਈ ਲਿਖਾਈ ਮੁੰਡੇ ਬੱਚੇ ਦੀ ਕਰਾਣੀ ਹੈ ਤੂੰ, ਇਹਨੂੰ ਖਰਚਾ ਪਰਚਾ ਸਾਰਾ ਹੀ ਦੇਣਾ, ਠੀਕ ਹੈ? ਇਹਨੂੰ ਕੋਈ ਕੱਢ ਨਹੀਂ ਸਕਦਾ ਘਰ ਦੇ ਵਿੱਚ, ਨਾ ਹਾਈ ਕੋਰਟ ਕੱਢ ਸਕਦਾ, ਨਾ ਪੰਜਾਬ ਪੁਲਿਸ ਕੱਢ ਸਕਦੀ, ਨਾ ਹੀ ਪਿੰਡ ਦੀ ਪੰਚਾਇਤ ਕੱਢ ਸਕਦੀ ਆ। ਫਿਰ ਘਰਦਿਆਂ ਨੇ ਕਹੀ, ਜਦੋਂ ਤੂੰ ਜ਼ਬਾਨ ਕਰੀ ਸੀ ਵੀ ਅੱਜ ਲੈ ਕੇ ਜਾਊਂਗਾ ਮੈਂ, ਹੁਣ ਵੀ ਪੰਚਾਇਤ ਸਾਰੀ ਨਹੀਂ, ਤੂੰ ਹਰ ਵਾਰੀ, ਨਹੀਂ, ਹਰ ਵਾਰੀ ਤੇਰੀ ਸੋਚਣੀ ਤਾਂ ਚੱਲੀ ਜਾਣਾ ਪੰਚਾਇਤ ਨੇ, ਦੱਸ ਹੋਰ ਨਹੀਂ ਕੋਈ ਕੰਮ ਹੈਗਾ ਸਾਨੂੰ, ਹੈਂ? ਤੇ ਫਿਰ ਤੂੰ ਨਿਬੇੜ ਕੇ ਪਰਾਂ ਇੱਥੇ ਆਣ ਕੇ ਮੂੰਹ ਤੇ ਆਪਣੀ ਮਾਂ ਦੇ ਪਿੱਛੇ ਲੱਗੀ ਨਾ, ਮਾਮੇ ਦੇ ਪਿੱਛੇ ਲੱਗੀ ਨਾ, ਘਰ ਤੇ ਤੂੰ ਵਸਾਣਾ, ਸਾਰੀ ਤੇਰੇ ਤੇ ਗੱਲ ਨਿਬੜਨੀ ਆ। ਤੇਰੇ ਫੁੱਲ ਭਰੇ ਬੱਚੇ ਤੇ ਕੀ ਮਾੜਾ ਅਸਰ ਪੈਂਦਾ, ਉਹਦੀ ਪੜ੍ਹਾਈ ਲਿਖਾਈ ਖਰਾਬ ਹੁੰਦੀ ਆ, ਤੂੰ ਆਪ ਸਿਆਣਾ ਬਣ ਵੀ ਨਾ।
ਅਸੀਂ ਸਾਰੀਆਂ ਗੱਲਾਂ ਤੇਰੀਆਂ ਸਮਝੀਆਂ, ਤੇਰੀ ਹਰ ਇੱਕ ਸ਼ਰਤ ਮੰਨੀ, ਤੇਰੀ ਮਾਂ ਦੀ ਵੀ ਸ਼ਰਤ ਮੰਨੀ ਆ, ਤੇਰੀ ਵੀ ਮੰਨੀ ਵੀ ਕੁੜੀ ਕੋਈ ਗਲਤੀ ਕਰੂਗੀ, ਮੈਂ ਆਪ ਖੁਦ ਆਣ ਕੇ ਚਪੇੜਾਂ ਮਾਰ ਕੇ ਜਾਊਂਗੀ। ਜਦੋਂ ਕੁੜੀ ਕਹਿੰਦੀ ਮੈਂ ਗਲਤੀ ਨਹੀਂ ਕਰਦੀ, ਮੈਨੂੰ ਮਾਤਾ ਜੀ ਮੇਰਾ ਘਰ ਵਸਾਓ ਵੀ, ਇਹ ਗਲਤੀਆਂ ਹੁਣ ਤੁਹਾਡੀਆਂ ਹੁੰਦੀਆਂ। ਤੇ ਤੁਹਾਡੇ ਸਾਹਮਣੇ ਕਿਹਾ, ਉਦੋਂ ਚੁੰਨੀ ਰੱਖੀ ਨੀ ਉਹਨੇ ਪੈਰਾਂ 'ਚ। ਤੇ ਆ ਪਹਿਲਾਂ ਮੇਰੀ ਇੱਕ ਗੱਲ ਦੱਸ, ਤੂੰ ਸਾਨੂੰ ਕਿਉਂ ਮੂਰਖ ਸਮਝਦਾ ਹੈਗਾ?
ਪਹਿਲਾਂ ਕਿੱਦੇ ਵਸਾਈ ਹੈ ਦੁਬਾਰੇ?
ਜਦੋਂ ਤੈਨੂੰ ਕਿਹਾ ਵੀ ਦਲ ਪੰਥ ਖੜਾ ਵਾ, ਸਾਰੀਆਂ ਜਥੇ ਤੂੰ ਆਣ ਕੇ ਖੜਾ ਹੁਣ ਤੂੰ ਨਾਲ, ਤੂੰ ਆਪਣੀ ਜ਼ਬਾਨ ਤੇ ਖੜਾ ਵਾ, ਤੂੰ ਦੁੱਗਾ ਪਿੰਡ ਵੀ ਆ ਕੇ ਗਿਆ ਸਾਡੇ ਕੋਲ। ਇੰਨੀ ਤੇਰੇ ਨਾਲ ਸਿਰ ਖਪਾਈ ਕਰੀ, ਤੂੰ ਮੈਨੂੰ ਪਤਾ ਨਹੀਂ ਕਿਹੜੀ ਚੀਜ਼ ਦਾ ਤੂੰ ਬਣਿਆ, ਤੂੰ ਹਰ ਇੱਕ ਗੱਲ ਹੀ ਨਹੀਂ ਮੰਨਦਾ ਕਿ ਸਿਆਣੇ ਆਪਣੇ ਨਾ ਜਥੇਦਾਰਾਂ ਦੀ ਗੱਲ ਮੰਨਦਾ ਵਾ ਤੂੰ। ਹਾਂ, ਹੁਣ ਇਹ ਕੁੜੀ ਛੱਡ ਕੇ ਚੱਲੇ ਆ ਘਰ ਦੇ ਵਿੱਚ, ਹੁਣ ਜ਼ਿੰਮੇਵਾਰੀ ਤੁਹਾਡੀ ਆ। ਉਹ ਫੁੱਲ ਪਰ ਬੱਚੇ ਦੀ ਪੜ੍ਹਾਈ ਲਿਖਾਈ ਦਾ ਤੇ ਉਹ ਕੁੜੀ ਦੀ ਵੀ ਜ਼ਿੰਮੇਵਾਰ ਤੁਸੀਂ ਆ, ਠੀਕ ਆ?
ਉਹ ਜਵਾਕ ਕਿਉਂ ਜੰਮਿਆ ਸੀ ਤੈਂ?
ਨਹੀਂ, ਪਹਿਲਾਂ ਮੈਨੂੰ ਦੱਸ, ਤੁਹਾਨੂੰ ਵਿਆਹ ਕਰਾਉਣ ਦਾ ਹੀ ਚਾਅ ਹੁੰਦਾ ਵਾ, ਵਧਾਈਆਂ ਲੱਡੂ ਖਾਣ ਦਾ ਹੀ ਚਾਅ ਹੁੰਦਾ ਪਿੰਡ ਦੇ ਵਿੱਚ?
ਜੇ ਤੇਰੀ ਭੈਣ ਦੇ ਜਵਾਕ ਕਰਕੇ ਛੱਡ ਦੇ ਕੋਈ ਫੇਰ।
ਜਦੋਂ ਤੈਨੂੰ ਕਿਹਾ ਵੀ ਇੱਕ ਮੌਕਾ ਤੂੰ ਸਾਡੇ ਕਰਕੇ ਦੇ ਵੀ, ਜੇ ਤੇਰੀ ਅੱਜ ਭੈਣ ਹੁੰਦੀ ਨਾ, ਤੂੰ ਪੰਚਾਇਤਾਂ ਲੈ ਕੇ ਜਾਂਦਾ ਪਿੰਡਾਂ 'ਚ, ਫੇਰ ਅਹਿਸਾਸ ਹੋਣਾ ਸੀ ਤੈਨੂੰ ਵੀ ਇੱਕ ਜਦੋਂ ਦਰ ਤੇ ਸਾਡੀ ਭੈਣ ਆਣ ਕੇ ਰਹਿੰਦੀ ਨਾ, ਪਤਾ ਇੱਕ ਮਿੰਟ, ਜਦੋਂ ਭੈਣਾਂ ਆਣ ਕੇ ਦਰ ਤੇ ਰਹਿਣ ਨਾ, ਫੇਰ ਅਹਿਸਾਸ ਹੁੰਦਾ ਕਿਸੇ ਦੀ ਧੀ ਭੈਣ ਬਾਰੇ, ਠੀਕ ਹੈ? ਬਾਰ-ਬਾਰ ਪੰਚਾਇਤਾਂ ਮੁੜਦੀਆਂ ਨਹੀਂ। ਜੇ ਹੈਗਾ ਫਿਰ ਜ਼ੁਬਾਨ ਵਾਲੇ ਫਿਰ ਆਉਂਦੇ ਕਿਉਂ ਨਹੀਂ ਆ? ਇੱਕ ਮਿੰਟ, ਫਿਰ ਜੇ ਤੂੰ ਜ਼ੁਬਾਨ ਵਾਲੇ ਫਿਰ ਆਇਆ ਕਿਉਂ ਨੀ? ਤੇਰਾ ਨਾ ਤੇਰਾ ਮਾਮਾ ਆ, ਨਾ ਤੇਰੀ ਮਾਂ ਆ, ਹੈ ਅਸੀਂ ਮੂਰਖ ਆ, ਬੋਲਦਾ ਨਹੀਂ ਆ।
ਤੂੰ ਹੈ ਕਿੱਥੇ ਹੁਣ?
ਹੈਂ? ਜੇ ਤੂੰ ਹੈ ਕਿੱਥੇ, ਤੂੰ ਆਣ ਕੇ ਇੱਥੇ ਬਾਹਰ ਦਾ ਕਿਉਂ ਨਹੀਂ ਆਨੰਦ ਕਾਰਜ ਕਰਾਉਂਦਾ? ਤੁਹਾਨੂੰ ਚਾਅ ਚੜਾਉਂਦਾ, ਮਹਾਰਾਜ ਦੇ ਸਾਹਮਣੇ ਜ਼ੁਬਾਨਾਂ ਕਰਕੇ ਮੁੱਕਰਦੇ ਤੁਸੀਂ। ਕੁੜੀ ਦਾ ਹੱਕ ਬਣਦਾ ਵਾ, ਤੇ ਫਿਰ ਆਇਆ ਕਿਉਂ ਨਹੀਂ ਫਿਰ? ਐਡਾ ਜ਼ਬਾਨ ਵਾਲਾ, ਤੇਰੀ ਮਾਂ ਜ਼ਬਾਨ ਵਾਲੀ ਸੀ, ਕਹਿੰਦੀ ਮੈਂ ਆ ਕੇ ਜਾਊਂਗੀ, ਹੱਥ ਜੋੜ ਕੇ ਕਹਿੰਦੀ ਸੀ ਉਹਦੇ ਨਾਲ ਨੂੰ। ਹੁਣ ਅਸੀਂ ਕੁੜੀ ਛੱਡ ਕੇ ਚੱਲੇ ਆ, ਉਹਦਾ ਹੱਕ ਆ, ਜੇ ਉਹਨੂੰ ਫੁੱਲ ਦੀ ਲਾਈ ਨਾ, ਫਿਰ ਦੇਖ ਲਓ ਤੁਸੀਂ ਆਪਣਾ ਹਾਲ ਵੀ ਤੁਹਾਡਾ ਹਾਲ ਕੀ ਹੁੰਦਾ। ਹਾਂ, ਛੱਡ ਕੇ ਜਾਵਾਂਗੇ, ਇੱਥੇ ਖਰਚਾ ਪਰਚਾ ਦੇਣਾ ਸਾਰਾ, ਕੁੜੀ ਛੱਡ ਕੇ ਖਰਚਾ ਤੈਅ ਕਰਨਾ ਉਹਦਾ, ਠੀਕ ਆ? ਆ ਪਿੰਡ ਦੇ ਸਾਹਮਣੇ ਛੱਡ ਕੇ ਚੱਲੇ ਅਸੀਂ। ਨਹੀਂ, ਇਹ ਕਿੱਧਰ ਦੀ ਕਰਤੂਤ ਆਈ ਵੀ ਅਸੀਂ ਘਰ ਬੂਹਾ ਛੱਡ ਕੇ ਚੱਲ ਜਾਂਦੇ? ਘਰ ਬੂਹਾ ਛੱਡ ਕੇ ਤੂੰ ਉਦੋਂ ਵੀ ਭੱਜ ਗਿਆ ਸੀ, ਅੱਜ ਵੀ ਭੱਜ ਗਿਆ ਵਾ, ਤੂੰ ਹੀ ਮੇਰੀ ਜਨਾਨੀ ਛੱਡਣ ਆਉਣਾ। ਤੇ ਜ਼ਿੰਮੇਵਾਰੀ ਕੌਣ ਸਮਝੂ ਉਹਨੂੰ? ਖਰਚਾ ਪਰਚਾ ਦੇਈ ਜਾ, ਘਰ ਚ ਵੜਨਾ ਠੀਕ ਹੈ, ਨਹੀਂ ਵੜਨਾ ਉਹ ਤੁਹਾਡੀ ਸਿਰਦਰਦੀ ਆ, ਠੀਕ ਹੈ ਨਾ?
ਚਲੋ ਰਹਿ ਲੂਗੀ।
ਉਹ ਤੁਹਾਡੀ ਸਿਰਦਰਦੀ ਆ, ਉਹ ਤੁਸੀਂ ਭੱਜਦੇ ਘਰ ਚੋਂ, ਉਹ ਨਹੀਂ ਕੱਢਦੀ, ਉਹ ਤੁਸੀਂ ਭੱਜਦੇ ਪਏ ਜ਼ਿੰਮੇਵਾਰੀ ਤੋਂ, ਆਪਣੀ ਬੱਚੇ ਦੀ ਜ਼ਿੰਮੇਵਾਰੀ ਤੋਂ ਭੱਜਦਾ ਪਿਆ, ਆਪਣੀ ਜਨਾਨੀ ਤੋਂ ਭੱਜਦਾ ਪਿਆ, ਉਹ ਤੁਸੀਂ ਭਜੋੜੇ ਬਣਦੇ ਆ, ਠੀਕ ਆ? ਉਹ ਤੁਹਾਡੀ ਗਲਤੀ ਆ, ਉਹਦੀ ਗਲਤੀ ਨਹੀਂ ਹੈਗੀ। ਫਿਰ ਇਹਦੇ ਬਿਨ ਮਤਲਬ ਤੁਸੀਂ ਉਹਨੂੰ ਘਰ ਵਾੜਨ ਦੀ ਬਜਾਏ ਕਹਿੰਦੇ ਅਸੀਂ ਘਰ ਛੱਡ ਕੇ ਭੱਜਾਂਗੇ, ਅਸੀਂ ਕੀ ਕਰਾਂਗੇ ਫਿਰ?
ਠੀਕ ਆ, ਉਹ ਤੇਰੀ ਸਿਰਦਰਦੀ ਆ। ਉਹਦਾ ਹੱਕ ਬਣਦਾ, ਵਿਆਹ ਕਰਾ ਕੇ ਉਹ ਘਰ ਦੇ ਵਿੱਚ ਆਈ ਆ, ਚਾਰ ਬੰਦਿਆਂ ਦੇ ਵਿੱਚ ਆਨੰਦ ਕਾਰਜ ਕਰਾ ਕੇ ਇਹ ਬੱਚਾ ਜੰਮਿਆ ਉਹਨੇ ਤੇਰਾ। ਕਿਸੇ ਦੀ ਇੱਜ਼ਤ ਦਾ ਕੋਈ ਮੁੱਲ ਹੀ ਨਹੀਂ ਹੈਗਾ ਵੀ ਕਿ ਜਦੋਂ ਜਵਾਕ ਜੰਮ ਕੇ ਕਹਿਣਾ ਬਾਹਰ ਕੱਢ ਦੋ, ਜਵਾਕ ਦੇ ਜਾਓ ਤੇ ਕੁੜੀ ਲੈ ਜਾਓ। ਇਹ ਕਿੱਧਰ ਦੀ ਕਰਤੂਤ ਹੋਈ, ਦੱਸ ਪਹਿਲਾਂ ਮੈਨੂੰ। ਤੂੰ ਸਵੇਰੇ ਗੱਲ ਕਰੀ ਕਿ ਨਹੀਂ ਕਰੀ ਹੈਗੀ ਵੀ ਜਵਾਕ ਦੇ ਦੋ, ਅਸੀਂ ਜਵਾਕ ਪੜ੍ਹਾ ਲੈਂਦੇ ਆ? ਨਹੀਂ, ਸਵੇਰੇ ਗੱਲ ਕਰੀ ਕਿ ਨਹੀਂ ਕਰੀ ਹੈਗੀ ਵੀ ਜਵਾਕ ਦੇ ਦੋ, ਅਸੀਂ ਜਵਾਕ ਪੜ੍ਹਾ ਲੈਂਦੇ ਆ?
ਮੈਂ ਪੁੱਛ ਵੀ ਚਾਹੁੰਦਾ ਕੀ ਆ?
ਚਾਹੁੰਦਾ ਕੀ ਆ?
ਮੈਨੂੰ ਪੁੱਛ ਚਾਹੁੰਦਾ ਕੀ ਆ?
ਮੈਂ ਇੰਨਾ ਬਹਿਸਣਾ ਨਹੀਂ ਹੈਗਾ। ਹੁਣ ਪਤਾ ਕੀ ਯਾਰ, ਤੇਰੇ ਅੱਗੇ ਬਹਿਸਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤੇਰੀ ਤਾਂ ਕੋਈ ਜ਼ਬਾਨ ਹੈ ਨਹੀਂ ਆ। ਕੁੜੀ ਛੱਡ ਚੱਲੇ ਅਸੀਂ, ਠੀਕ ਹੈ? ਹਾਂ, ਪੱਤਰਕਾਰਾਂ ਨੂੰ ਕਹਿ ਕੇ ਹੁਣ ਐ ਤੋਂ ਜੱਡ ਸਾਰੀਆਂ ਵੀਡੀਓ ਪਵਾਉਂਗੀ ਵੀ ਕਿੰਨੀ ਵਾਰੀ ਆਏ ਆ, ਕਿਹੜੀ ਚੁੰਨੀ ਧਰੀ ਇੱਥੇ ਪੈਰੀਂ, ਮਾਫੀ ਇੱਕ ਵਾਰੀ ਨਹੀਂ ਦਿੱਤੀ। ਸਾਰੀਆਂ ਵੀਡੀਓ ਪਵਾਵਾਂਗੇ। ਹਾਂ, ਠੀਕ ਹੈ, ਠੀਕ ਆ।
ਕੀ ਕਹਿਣਾ ਹੁਣ?
ਹਾਂਜੀ ਮਾਤਾ ਜੀ, ਅੱਜ ਤੁੰਗਾ ਪਿੰਡ ਆਏ ਹੋ, ਕੀ ਬਣਿਆ ਮਸਲੇ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਜੀ ਅਸੀਂ ਉਦਣ ਵੀ ਆਏ ਸੀ, ਲੈ ਗਏ ਸਿੰਘ, ਉਦੋਂ ਵੀ ਸਾਨੂੰ ਇਹਨਾਂ ਨੇ ਟਾਈਮ ਦਿੱਤਾ ਸੀ ਵੀ ਅਸੀਂ ਉੱਥੇ ਆਵਾਂਗੇ ਕਿਸ਼ਨਗੜ੍ਹ, ਉੱਥੋਂ ਕੁੜੀ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਉੱਥੇ ਮਿਲੇ ਆ, ਫਿਰ ਉਸ ਤੋਂ ਬਾਅਦ ਸਾਨੂੰ ਦੁੱਗਾ ਆਣ ਕੇ ਮਿਲਿਆ ਵੀ ਮੈਂ ਲੈ ਕੇ ਜਾਊਂਗਾ। ਉਸ ਤੋਂ ਬਾਅਦ ਫਿਰ ਤੀਜੀ ਵਾਰੀ ਮੌਕਾ ਦਿੱਤਾ, ਫਿਰ ਉਹਨਾਂ ਨੇ ਜਵਾਬ ਦਿੱਤਾ। ਹੁਣ ਅਸੀਂ ਹਾਰ ਕੇ ਇਸ ਪਿੰਡ ਦੇ ਵਿੱਚ ਆਏ ਆ। ਆ ਸਰਪੰਚ ਸਾਹਿਬ ਸਾਡੇ ਨਾਲ ਆ, ਸਰਪੰਚ ਸਾਹਿਬ ਦੇ ਘਰੇ ਆਏ, ਇੱਥੇ ਆਣ ਕੇ ਫੋਨ ਕੀਤੇ ਆ। ਹੁਣ ਕਹਿੰਦਾ ਮੈਂ ਇੱਥੋਂ ਉੱਥੇ ਚਲ ਗਿਆ, ਪਟਿਆਲੇ ਚਲ ਗਿਆ, ਵੀ ਮੈਂ ਆ ਨਹੀਂ ਸਕਦਾ। ਅਸੀਂ ਕਿਹਾ ਵੀ ਇਹਦਾ ਹੱਕ ਬਣਦਾ, ਕਿਉਂਕਿ ਇਹਦਾ ਹੱਕ ਇਹਨੂੰ ਕੋਈ ਨਹੀਂ ਕੱਢ ਸਕਦਾ, ਨਾ ਹਾਈ ਕੋਰਟ ਕੱਢ ਸਕਦਾ, ਨਾ ਪੁਲਿਸ ਕੱਢ ਸਕਦੀ, ਨਾ ਪਿੰਡ ਦੀ ਪੰਚਾਇਤ ਕੱਢ ਸਕਦੀ ਆ। ਜਿਹੜੀ ਕੁੜੀ ਆਨੰਦ ਕਾਰਜ ਕਰਾ ਕੇ ਆਈ ਆ, ਬੱਚਾ ਜੰਮਿਆ, ਇਹਦਾ ਹੱਕ ਬਣਦਾ, ਅਸੀਂ ਇਹਨੂੰ ਘਰੇ ਛੱਡ ਕੇ ਜਾਵਾਂਗੇ। ਆਹ ਗੱਲ ਹੋਈ ਆ। ਸਰਪੰਚ ਸਾਹਿਬ ਵੀ ਇਹਨਾਂ ਦੇ ਘਰੇ ਆਏ ਸੀ, ਉਹਨੂੰ ਕਿਹਾ ਸੀ ਨਾਲ ਚੱਲੋ ਵੀ, ਤੇ ਇਹ ਕਹਿੰਦੇ ਤੁਸੀਂ ਛੱਡ ਸਕਦੇ, ਇਹਦਾ ਹੱਕ ਬਣਦਾ, ਪੰਚਾਇਤ ਵੀ ਨਾਲ ਆ। ਮੰਨ ਗਏ। ਅਸੀਂ ਸਰਪੰਚ ਦੇ ਘਰੋਂ ਆਏ ਸੀ, ਪਹਿਲਾਂ ਫੋਨ ਕਰਕੇ ਆਏ ਅਸੀਂ ਵੀ ਅਸੀਂ ਆ ਰਹੇ ਆ। ਉਹਦੀ ਮਾਂ ਵੀ ਮੰਨੀ ਸੀ, ਸੱਸ ਵੀ ਮੰਨੀ ਸੀ ਵੀ ਆ ਜਾਓ। ਹੁਣ ਦੇਖ ਸਕਦੇ ਹੋ ਤੁਸੀਂ, ਜਿੰਦਰਾ ਲਾ ਕੇ ਭੱਜ ਗਏ ਆ ਵੀ ਜਦੋਂ ਵੀ ਆ ਗਏ ਆ। ਹੁਣ ਖੱਜਲ ਖੁਆਰੀ ਇੱਕ ਹਿਸਾਬ ਨਾਲ ਇਹਨਾਂ ਦੀ ਪਿੰਡ ਦੀ, ਪੇਕਿਆਂ ਦੀ, ਕੁੜੀ ਦੀ ਪਿੰਡ ਦੀ ਪੰਚਾਇਤ ਵੀ ਸਾਰੀ ਆਈ ਹੋਈ ਆ, ਅਸੀਂ ਵੀ ਉਧਰੋਂ ਲੈ ਕੇ ਗੱਡੀਆਂ ਆਏ ਹੋਏ ਆ। ਇਸ ਤਰ੍ਹਾਂ ਥੋੜਾ ਹੁੰਦਾ ਵੀ ਪਹਿਲਾਂ ਟਾਈਮ ਦੇ ਦੇਣਾ, ਫਿਰ ਆਪਾਂ ਐਨ ਮੌਕੇ ਤੇ ਭੱਜ ਜਾਣਾ। ਅੱਜ ਅਸੀਂ ਛੱਡ ਕੇ ਜਾਵਾਂਗੇ, ਕੁੜੀ ਦਾ ਹੱਕ ਬਣਦਾ। ਚੱਲ ਵੀ ਵੜ ਆਪਣੇ ਘਰ, ਬੂਹਾ ਖੋਲ੍ਹ ਵੀ। ਰਹੂਗੀ ਆਣ ਕੇ ਇੱਥੇ।
ਉਹ ਵੀ ਇੱਟ ਨਹੀਂ ਕੰਮ ਕਰਨਾ। ਇੱਟ ਬਈ, ਇੱਟ ਨੇ ਨਹੀਂ ਕੰਮ ਕਰਨਾ।
ਕਰੂਗੀ ਆ, ਲਫਾਫਾ ਫੜਾ ਇਹਨੂੰ, ਮਾਰ ਵਗਾ ਕੇ ਉੱਤੇ ਵੇਖੀ ਟੁੱਟਦਾ।
ਪਰਿਵਾਰ ਛੱਡ ਕੇ ਬਾਹਰ।
ਤੁੰਗਾ ਪਿੰਡ ਦੀ ਜਿਹੜੀ ਗੱਲਬਾਤ ਹੈ ਜੀ, ਇਹ ਦੇਖ ਸਕਦੇ ਹੋ ਤਸਵੀਰਾਂ, ਨਾਂਗਲੇ ਤੋਂ ਕੁੜੀ ਹੈਗੀ ਜੋ ਕਿ ਤੁੰਗਾ ਵਿਆਹੀ ਸੀ।
ਬਾਈ ਨਾਂਗਲੇ ਤੋਂ ਕੁੜੀ ਆ, ਸਹੁਰਾ ਪਰਿਵਾਰ ਛੱਡ ਦੇ ਭੱਜਦੇ। ਦੋ ਦੋ ਵਾਰ ਪੰਚਾਇਤਾਂ ਬਿਠਾਈਆਂ, ਅੱਜ ਵੀ ਟਾਈਮ ਦਿੱਤਾ ਸੀ, ਫੇਰ ਵੀ ਭੱਜਦੇ ਆ। ਆਹ ਦੇਖ ਲਓ, ਨਾਂਗਲੇ ਪਿੰਡ ਦੀ ਪੰਚਾਇਤ ਆ ਤੇ ਬਾਬੇ ਸਾਰੇ, ਉਹਨਾਂ ਫੌਜਾਂ ਸਾਰੇ ਪਹੁੰਚੇ ਨੇ।
ਪੰਚਾਇਤ ਸਰਪੰਚ ਸਾਹਿਬ ਖੜੇ ਨੇ ਨਾਂਗਲੇ ਪਿੰਡ ਤੋਂ।
ਲੜਕੀ ਨੂੰ ਅੱਜ ਟਾਈਮ ਦਿੱਤਾ ਸੀ, ਸ਼ਾਇਦ ਟਾਈਮ ਦਿੱਤਾ ਸੀ ਜੀ ਬਾਬਾ ਜੀ।
ਇੱਥੋਂ ਥੋੜਾ
ਟਾਈਮ ਦਿੱਤਾ ਸੀ ਅੱਜ ਉਹਨੂੰ, ਹੈ ਨਹੀਂਗਾ, ਮਿਲਿਆ ਨਹੀਂ, ਕਹਿੰਦਾ ਪਟਿਆਲੇ ਚਲੇ ਗਿਆ ਮੈਂ। ਸਵੇਰੇ ਫੋਨ ਕਰ ਸਰਪੰਚ ਸਾਹਿਬ ਨੂੰ ਕਰਿਆ ਫੋਨ, ਉਹਦਾ ਜਾ ਕੇ ਪੰਚਾਇਤ ਕੋਲੇ ਜਾ ਕੇ ਸਾਰੇ। ਇਹ ਮੁੱਕਰ ਜਾਂਦਾ।
ਤੁਸੀਂ ਫੋਨ ਕਰਿਆ ਸੀ ਉਹਨੂੰ ਘਰ ਵਾਲੇ ਨੂੰ ਇਹਦੇ ਨੂੰ ਕੈ ਵਜੇ?
ਇਹਨੂੰ ਮੁੰਡੇ ਨੂੰ ਫੋਨ ਕਰਿਆ, ਮੈਂ ਵੀ ਅਸੀਂ ਆਉਨੇ ਆ, ਅਸੀਂ 2 ਵਜੇ ਕਰਾਏ ਫੋਨ ਵੀ ਅਸੀਂ ਆਉਨੇ ਆ ਭਾਈ, ਕੁੜੀ ਨੂੰ ਛੱਡ ਕੇ ਆਵਾਂਗੇ।
ਕੀ ਕਹਿੰਦਾ?
ਬਾਬਾ ਜੀ ਦੋ ਤਿੰਨ ਵਾਰ, ਬਾਬਾ ਜੀ
ਤੇ ਉਹ ਫੋਨ ਕੱਟ ਗਿਆ ਉਹ ਜਦੀ ਉਹੀ।
ਅੱਛਾ, ਫੋਨ ਕੱਟ ਕੇ।
ਦੋ ਤਿੰਨ ਵਾਰ ਪਹਿਲਾਂ ਵੀ ਇਹਦੇ ਤਾਂ ਟਾਈਮ ਤੇ ਸਰਦੀ ਨਹੀਂ, ਉਹ ਭੱਜ ਜਾਂਦਾ ਜਿੰਦਾ ਲਾ ਤੇ।
ਹਾਂ, ਪਹਿਲੇ ਦਿਨ ਪਹਿਲਾਂ ਆਇਓ, ਸਰਪੰਚ ਸਾਹਿਬ ਨੇ ਟਾਈਮ ਲੈ ਲਿਆ, ਫਿਰ ਅਸੀਂ ਸੱਦਿਆ ਸੀਗਾ ਇਹਨੂੰ। ਉਦੋਂ ਬਾਅਦ ਆ ਗਿਆ, ਇਹ ਕਹਿੰਦਾ ਸਲਾਹ ਕਰਕੇ ਦੱਸੂ। ਅੱਜ ਟਾਈਮ ਸੀਗਾ, ਇਹ ਆਇਆ ਨਹੀਂ ਉੱਥੇ ਆਪਣੇ ਸਥਾਨ ਤੇ।
ਤੇ ਜਿੰਦਾ ਤੋੜਿਆ ਕੁੜੀ ਨੇ ਆਪਦੇ ਸਹੁਰੇ ਘਰ ਰਹਿਣ ਵਾਸਤੇ ਆਉਣ ਵਾਸਤੇ।
ਭਈਆ ਦੇਖ ਲਓ,
ਅੰਦਰੋਂ ਵੱਜਾ ਤੇ ਨਹੀਂ ਜਿੰਦਰਾ, ਵੇਖ ਕੁੰਡਾ ਖੋਲ ਦੇ ਵੱਡਾ।
ਸਹੁਰੇ ਘਰ 'ਚ ਪ੍ਰਵੇਸ਼ ਹੈ ਜਿਹੜਾ ਹੋ ਚੁੱਕੀ ਹੈ ਕੁੜੀ।
ਜਿੰਦਾ ਲੱਗਾ ਅੰਦਰੋਂ ਵੀ।
ਇੱਧਰ ਬਹਿ ਜਾ, ਕੋਈ ਨਹੀਂ ਫਿਰ, ਕੋਈ ਨਹੀਂ,
ਹਾਂਜੀ, ਅੰਦਰੋਂ ਵੀ ਜਿੰਦਾ ਹੀ। ਜਿੰਦਾ ਲੱਗ ਰਿਹਾ ਅੰਦਰੋਂ ਵੀ ਹਨਾ।
ਬਸ ਕੋਈ ਨੀ, ਇਹਨੂੰ ਰਹਿਣ ਦੇ ਫਿਰ। ਇਹਨੂੰ ਨਾ ਛੇੜ ਤੂੰ।
ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜੀ, ਬੱਚਾ ਹੈ ਤੇ ਲੜਕੀ ਹੈ।
ਅੰਦਰੋਂ ਵੀ ਲੋਕ ਲਾ ਕੇ ਚਲੇ ਗਏ ਹਨਾ।
ਪਰ
ਕੀ ਨਾਮ ਹੈ ਲੜਕੀ ਦਾ?
ਵਿਚਾਲੇ ਚ ਬਹਿ ਜਾ ਇਹਨੂੰ ਕਿਤੇ।
ਕੀ ਨਾਮ?
ਮਾਂ ਪੁੱਤ ਦੋਵੇਂ ਅੰਦਰ ਚਲੇ ਗਏ ਬਈ। ਅੱਜ ਦਹਾਂ ਅੰਦਰ ਵੀ ਕਮਰੇ ਦਾ ਜਿੰਦਾ ਵਾ।
ਕੁਲਵਿੰਦਰ। ਦੇਖ ਸਕਦੇ ਹੋ ਕੁਲਵਿੰਦਰ ਕੌਰ ਨਾਂਗਲੇ ਪਿੰਡ ਤੋਂ ਤੁੰਗਾ ਵਿਆਹੀ ਸੀ। ਕਈ ਸਾਲ ਦਾ ਚੱਲ ਰਿਹਾ, ਬਾਬੇ ਲੈ ਕੇ ਆਏ ਨੇ ਘਰ ਵਸਾਉਣ, ਪਰ ਪਰਿਵਾਰ ਚਲਿਆ ਗਿਆ ਸੀ ਜਿੰਦਾ ਲਾ ਕੇ। ਜਿੰਦਾ ਤੋੜ ਕੇ ਲੜਕੀ ਆਪਦੇ ਘਰੇ ਦਾਖਲ ਹੋਈ ਹੈ ਤੇ ਉਸ ਤੋਂ ਬਾਅਦ ਅੱਗੇ ਵੀ ਜਿੰਦਾ ਲੱਗਿਆ ਹੋਇਆ। ਹੁਣ ਦੇਖੋ ਵੀ ਕੀ ਕਰਦੇ ਨੇ ਅੱਗੇ, ਗੱਲਬਾਤ ਕੀ ਹੁੰਦੀ ਹੈਗੀ ਉਹ ਬਾਬੇ ਦੱਸਣਗੇ। ਨਿਹੰਗ ਸਿੰਘ ਫੌਜਾਂ, ਬਾਬਾ ਸ਼ੇਰ ਸਿੰਘ ਜੀ, ਜਥੇਦਾਰਨੀ ਮਨਪ੍ਰੀਤ ਕੌਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਫਿਰ ਕਿਵੇਂ ਗੱਲਬਾਤ ਹੈ ਹੁਣ? ਫਿਰ ਤੁਸੀਂ ਕਹਿੰਦੇ ਵੀ ਲੜਕੀ ਨੂੰ ਛੱਡਣ ਆਇਆਂਗੇ,
ਹੁਣ ਇੱਥੇ ਐਂਟਰ ਕਰ ਦਿੱਤਾ, ਕੋਈ ਗੱਲ ਨਹੀਂ, ਆਪੇ ਬੈਠੋਗੇ ਆਣਗੇ। ਹੈ ਤਾਂ ਇੱਥੇ ਹੀ ਆ, ਲਾਗੇ ਬੰਨੇ ਹੀ, ਉਹ ਕਰੀ ਜਾਂਦੇ ਅਸੀਂ ਚੱਲ ਗਏ ਦੂਰ।
ਉਹ ਕਹਿੰਦੇ ਪਟਿਆਲੇ ਗਿਆ ਹੋਇਆ ਮੁੰਡਾ ਤਾਂ ਕਹਿੰਦਾ।
ਕੋਈ ਪਟਿਆਲੇ ਨਹੀਂ, ਇੱਥੇ ਬੰਨੇ ਇੱਥੇ ਲੱਗ ਗਈ ਆ। ਸਵੇਰੇ ਫੋਨ ਕਰਕੇ ਆਏ ਅਸੀਂ, ਉਰੇ ਹੀ ਆ। ਆਓਗੇ ਤਾਂ ਸਹੀ। ਅਸੀਂ ਉਹਨੂੰ ਫੋਨ ਕਰਕੇ ਕਹਿਤਾ ਵੀ ਅਸੀਂ ਘਰ ਛੱਡ ਕੇ ਚੱਲੇ ਆ। ਇਹਦੀ ਸੱਸ ਨਾਲ ਵੀ ਗੱਲ ਕੀਤੀ ਹੋਈ ਆ ਵੀ ਘਰ ਛੱਡ ਕੇ ਚੱਲੇ, ਉਹਦਾ ਹੱਕ ਬਣਦਾ। ਖਾਸ ਕਰਕੇ ਇਹਨਾਂ ਦੀ ਧੀ ਨਹੀਂ ਹੈਗੀ। ਜੇ ਇਹਨਾਂ ਦੀ ਧੀ ਹੁੰਦੀ ਨਾ, ਜਦੋਂ ਧੀਆਂ ਆਪਣੀਆਂ ਬਰਾਬਰ ਹੋਣ, ਵਿਆਹੀਆਂ ਹੋਣ, ਫੇਰ ਨਹੀਂ ਨੌਹਾਂ ਰਿਸ਼ਤਾ ਘਰੋਂ ਕੱਢਦੇ ਬਾਹਰ। ਜੇ ਧੀ ਹੁੰਦੀ ਨਾ ਬਰਾਬਰ ਤੇ ਫੇਰ ਅਹਿਸਾਸ ਹੁੰਦਾ ਵੀ ਕਿੱਦਾਂ ਪੰਚਾਇਤਾਂ ਆਈਆਂ, ਆਪਾਂ ਮੋੜੀ ਦੀਆਂ ਵਾਪਸ। ਕਿਸੇ ਕਿ ਨੌਹਾਂ ਧੀਆਂ ਦੀਆਂ ਪੰਚਾਇਤਾਂ ਆਉਂਦੀਆਂ ਵਾ, ਹਰ ਵਾਰੀ ਇਹ ਆਉਂਦੇ ਆ ਪੰਚਾਇਤ, ਹਰ ਵਾਰੀ ਮੋੜ ਦਿੰਦੇ ਆ। ਅਸੀਂ ਅੱਜ ਟਾਈਮ ਦਿੰਦੇ, ਅੱਜ ਰੱਖਦੇ ਘਰੇ, ਕੱਲ ਰੱਖਦੇ ਆ, ਫਿਰ ਮਿੰਟ ਮਿੰਟ ਬਾਅਦ ਕਹਿ ਦੋ ਮੈਂ ਸਲਾਹ ਕਰਕੇ ਦੱਸਦਾ। ਹਰ ਇੱਕ ਗੱਲ ਦੇ ਵਿੱਚ ਤੇ ਸਲਾਹ ਹੀ ਨਹੀਂ ਹੁੰਦੀ ਇਸ ਬੰਦੇ ਦੀ। ਸਲਾਹ ਕਰਕੇ ਦੱਸਦਾ ਵੀ ਤੁਹਾਨੂੰ। ਹੁਣ ਉਹਦਾ ਹੱਕ ਨਹੀਂ ਬਣਦਾ? ਜਦੋਂ ਆਨੰਦ ਕਾਰਜ ਕਰਾ ਕੇ ਆਈ ਆ, ਵਿਆਹ ਕੇ ਆਈ ਆ, ਬੱਚਾ ਜੰਮਿਆ, ਉਹਦਾ ਹੱਕ ਬਣਦਾ। ਇਹਨੂੰ ਕੋਈ ਵੀ ਨਹੀਂ ਕੱਢ ਸਕਦਾ ਘਰ ਦੇ ਵਿੱਚੋਂ।
ਕਿੰਨੇ ਸਾਲ ਹੋਏ ਸਲਾਹ ਹੁੰਦੀ ਨੂੰ ਇਹ?
3 ਸਾਲ ਹੋ ਗਏ ਸਾਨੂੰ ਹੈਰਾਨ ਹੁੰਦਿਆਂ ਨੂੰ ਜੀ।
ਤੁਸੀਂ ਪਿਤਾ ਲੜਕੀ ਦੇ?
ਇੱਧਰ ਬਹਿ ਜਾ, ਅੰਦਰ ਕੋਈ ਨਹੀਂ, ਇੱਧਰ ਹੀ ਇਹਨੂੰ ਨਾ ਖੋਲੀ, ਇੱਧਰ ਹੀ ਬਹਿ ਜਾ,
ਤਾਇਆ ਜੀ। ਕਿੰਨੇ ਸਾਲ ਹੋ ਗਏ ਸਲਾਹ ਹੁੰਦੀ ਨੂੰ ਇਹ?
3 ਸਾਲ ਹੋ ਗਏ।
3 ਹੋ ਗਏ। ਬਣੀ ਨਹੀਂ ਸਲਾਹ?
ਨਾ ਕੋਈ ਸਲਾਹ ਨਹੀਂ ਦਿੱਤੀ ਜੀ ਇਹਨੇ।
ਇੱਧਰ ਹੀ ਬਹਿ ਜਾ ਬਸ, ਉੱਥੇ ਅੰਦਰ ਹੀ ਬਹਿ ਜਾ, ਇਹਨੂੰ ਖੋਏ ਦੂਜਾ ਗੁੰਡਾ ਨਾ।
ਮੈਂ ਬਸ ਮੰਜਾ ਡਾਹ ਤੇ ਬਹਿ ਵੀ।
ਤਾਂ ਕੱਲਾ ਜਿੰਦਾ ਤੋੜਿਆ, ਬਾਕੀ ਸਾਰਾ ਭੈਣ ਇੱਧਰ ਸ਼ੈੱਡ ਥੱਲੇ ਅੰਦਰ
ਸ਼ੈੱਡ ਥੱਲੇ ਰਹੂਗੀ ਫਿਰ।
ਅੰਦਰ ਚਲ ਜਾ, ਅੰਦਰ ਚੱਲ ਜਾਓ, ਅੰਦਰ ਚੱਲ
ਸ਼ੈੱਡ ਥੱਲੇ ਬੈਠੇ ਜਿੰਨੇ ਚਿਰ ਹੁੰਦੇ। ਤੇ ਆਹ ਬਾਰ ਆ ਬਾਈ, ਆਹ ਬਾਰ ਨਾਲ ਜਿੰਦਾ ਲੱਦਿਆ ਹੋਇਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਸਾਰੀਆਂ। ਉਹ ਬੈਠੇ ਨੇ ਬਾਈ, ਤੁਹਾਨੂੰ ਦੇਰ ਦੇ ਲਵੇ ਦਾ ਹੁਣ ਤਸਵੀਰਾਂ।
ਬਾਈ ਜੀ, ਆਹ ਤੁਹਾਨੂੰ ਤਸਵੀਰਾਂ ਦਿਖਾਉਣੇ ਪਿੰਡ ਨਾਂਗਲੇ ਦੀ ਪੰਚਾਇਤ ਅਤੇ ਨਿਹੰਗ ਸਿੰਘ ਫੌਜਾਂ ਬਾਬੇ ਧੀ ਨੂੰ ਉਦੋਂ ਆਹ ਕਮਰੇ ਦਾ ਦਰਵਾਜ਼ਾ ਲੱਗਿਆ, ਤੁਹਾਨੂੰ ਤਸਵੀਰਾਂ 'ਚ ਨਜ਼ਰ ਆਉਂਦਾ ਹੋਊ। ਇਹ ਤੇ ਤੋੜਿਆ ਨਹੀਂ, ਸਿਰਫ ਉਰੇ ਭੈਣ ਨੂੰ ਵਸਾਇਆ ਸ਼ੈੱਡ ਥੱਲੇ, ਇਹਨੂੰ ਥਾਂ ਦੇਤੀ ਆ। ਭੈਣ ਦਾ ਰੌਲਾ ਸੀ। ਭੈਣੇ, ਕਿੰਨਾ ਚਿਰ ਹੋ ਗਿਆ ਰੌਲੇ ਚੱਲਦੇ ਨੂੰ?
3 ਸਾਲ ਹੋ ਗਏ ਰੌਲਾ ਚੱਲਦੇ ਨੂੰ। ਇਹ ਸਾਨੂੰ ਲਾਰਾ ਲਾ ਦਿੰਦੇ ਨੇ, ਉਹਦੀ ਮੋੜ ਦਿੰਦੇ ਨੇ, ਪਿੰਡ ਦੀ ਪੰਚਾਇਤ ਨੂੰ ਵੀ ਕਹਿੰਦੇ ਨੇ ਹਾਂ ਤੈਨੂੰ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ ਜੀ। ਮੁੜ ਕੇ ਕੋਈ ਸੁਣਵਾਈ ਨਹੀਂ ਕਰਦਾ ਜੀ ਮੇਰੀ।
ਹੁਣ ਵੀ ਆਪਾਂ ਬਾਬਿਆਂ ਨੇ ਦੋ ਤਿੰਨ ਵਾਰ ਟਾਈਮ ਦਿੱਤਾ।
ਹਾਂਜੀ, ਬਾਬਿਆਂ ਨੇ ਵੀ ਦੋ ਤਿੰਨ ਵਾਰ ਟਾਈਮ ਦੇਤਾ ਜੀ, ਫਿਰ ਵੀ ਨਹੀਂ ਆਉਂਦੇ ਹੈਗੇ ਜੀ। ਲੋਕ ਲਾ ਕੇ ਘਰੋਂ ਭੱਜ ਜਾਂਦੇ ਨੇ ਜੀ।
ਆਹ ਤਸਵੀਰਾਂ ਦੇਖ ਲਓ ਬਾਈ। ਬਾਈ ਜੀ, ਆਹ ਤਾਜ਼ਾ ਦੋਹਾ ਦਰਿਆ, ਤੁਹਾਨੂੰ ਤਸਵੀਰਾਂ ਤੁਹਾਨੂੰ ਮੈਸਾਂ ਵੀ ਤੇਰੇ ਕਿਸੇ ਤਰ੍ਹਾਂ
ਘਰ ਬੰਨ ਕੇ ਵੀ ਆਉਂਦੇ ਪਏ ਵੀ ਅੱਜ ਕੁੜੀ ਨੂੰ ਛੱਡ ਕੇ ਜਾਣਗੇ। ਇਸ ਤਰ੍ਹਾਂ ਕਰਦੀਆਂ ਸੱਸਾਂ।
ਟਾਈਮ ਸੀ ਅੱਜ ਦਾ?
ਹਾਂ।
ਅੱਜ ਦਾ ਟਾਈਮ ਦਿੱਤਾ ਹੋਇਆ?
ਟਾਈਮ ਸੀ, ਤਿੰਨ ਟਾਈਮ ਦੇ ਦਿੱਤੇ, ਇੱਕ ਨਹੀਂ, ਇੱਕ ਨਹੀਂ, ਅੱਧਾ ਨਹੀਂ, ਤਿੰਨ ਵਾਰੀ ਟਾਈਮ ਦੇ ਦਿੱਤਾ। ਆ ਚੌਥੀ ਵਾਰੀ ਕੁੜੀ ਛੱਡ ਕੇ ਚੱਲੇ ਵੀ ਉਹਦਾ ਹੱਕ ਬਣਦਾ ਇੱਥੇ।
ਨਾ ਫਿਰ ਮੱਝਾਂ ਜਿਹੜੀਆਂ ਇੱਥੇ ਆ, ਦੇਖੋ ਗੋਹਾ ਤਾਜ਼ਾ ਹੀ ਪਿਆ, ਸ਼ਾਇਦ ਅੱਜ ਮੱਝਾਂ ਕਿਸੇ ਨੂੰ ਦਿੱਤੀਆਂ ਹੋਣੀਆਂ।
ਮੱਝਾਂ ਅੱਜ ਤੋਰ ਦਿੱਤੀਆਂ ਹੋਣਗੀਆਂ, ਮਾਮੇ ਘਰੇ ਘੱਲ ਦਿੱਤੀਆਂ ਨੇ, ਮਾਮਾ ਦਖਲਅੰਦਾਜ਼ੀ ਦਿੰਦਾ ਹੀ ਘਰ ਦੇ ਵਿੱਚ, ਕਹਿੰਦਾ ਹੀ ਨਹੀਂ ਨਹੀਂ ਰੁਕ ਜਾ, ਹਜੇ ਨਹੀਂ ਲੈ ਕੇ ਜਾਣੀ, ਰੁਕ ਜਾ, ਟਾਈਮ ਦੇ, ਟਾਈਮ ਦੇ।
ਆ ਦੇਖੋ ਜੀ ਪੂਰਾ।
ਤੇ ਥੱਲੇ ਬੈਠੀ ਆ ਭੈਣ, ਮੰਜਾ ਜ਼ਰੂਰ ਆ, ਅੰਦਰੋਂ ਆ ਮੇਨ ਬਾਰ ਦਾ ਜਿੰਦਾ ਤੋੜਿਆ, ਹੋਰ ਕੋਈ ਉਹ ਨਹੀਂ ਕਰਿਆ ਬਾਈ। ਤਸਵੀਰਾਂ ਤੁਹਾਨੂੰ ਨਜ਼ਰ ਆਉਂਦਾ ਹੋਊਗਾ। ਵੀਡੀਓ ਚੰਗੀ ਲੱਗੀ ਵੱਧ ਤੋਂ ਸ਼ੇਅਰ ਕਰ ਦਿਓ ਅਤੇ ਕਮੈਂਟਾਂ 'ਚ ਦੱਸਿਓ ਵੀ ਐਂ ਧੀਆਂ ਨਾਲ ਕਿਉਂ ਹੁੰਦਾ।
ਸਰਪੰਚ ਸਾਹਿਬ ਨੂੰ ਲਾਇਓ ਜੀ।
ਹਾਂਜੀ, ਹਾਂਜੀ।
ਤੁੰਗਾਂ ਦੇ ਪਿੰਡ।
ਹਾਂਜੀ ਸਰਪੰਚ ਸਾਹਿਬ, ਕਿਵੇਂ ਹੋ? ਤੇ ਗੁੜੀਆ ਨੂੰ ਅਸੀਂ ਅੰਦਰ ਐਂਟਰ ਕਰਤਾ ਜੀ। ਅੱਛਾ ਜੀ। ਤੇ ਮੇਨ ਗੇਟ ਗੁੜੀਆ ਨੇ ਖੋਲ੍ਹ ਲਿਆ ਸੀਗਾ ਤੇ ਅੰਦਰ ਉਹਨਾਂ ਦਾ ਕੋਈ ਜਿੰਦਾ ਆਂਦਾ ਕੁਝ ਨਹੀਂ ਖੋਲ੍ਹਿਆ, ਛੇੜਿਆ ਗਿਆ। ਅੱਛਾ ਜੀ। ਤੇ ਆਹ ਦਰਵਾਜ਼ਾ ਮਤਲਬ ਸ਼ੈੱਡ ਥੱਲੇ ਗੁੜੀਆ ਬੈਠ ਗਈ ਜੀ। ਅੱਛਾ ਜੀ। ਤੇ ਬਾਕੀ ਗੱਲ ਕਰ ਲਓ।
ਹੈਲੋ ਸਰਪੰਚ ਸਾਹਿਬ। ਹਾਂਜੀ ਬਾਬਾ ਜੀ। ਆਪਣਾ ਜਿਹੜਾ ਸ਼ੈੱਡ ਨਹੀਂ ਹੈਗਾ ਇੱਧਰਲਾ, ਤੁਸੀਂ ਦੇਖਿਆ ਉਹ ਆਏ ਹੋਵੇ ਘਰੇ ਇਹਨਾਂ ਦੇ। ਹਾਂ, ਬਸ ਉੱਥੇ ਬੱਚੀ ਨੂੰ ਬਿਠਾਤਾ ਮੇਨ ਗੇਟ ਖੋਲ੍ਹ ਕੇ, ਠੀਕ ਆ ਨਾ? ਇਹਦੇ ਅੰਦਰ ਇਹਨਾਂ ਦਾ ਕਿਸੇ ਨੇ ਕੋਈ ਜਿੰਦਾ ਨਹੀਂ ਤੋੜਿਆ, ਕੁਝ ਨਹੀਂ ਕਰਿਆ। ਜੇ ਤੁਸੀਂ ਆ ਕੇ ਮੌਕਾ ਦੇਖਣਾ, ਦੇਖ ਵੀ ਸਕਦੇ ਹੋ, ਠੀਕ ਆ ਗੱਲ?
ਮੱਝਾਂ ਕਿਸੇ ਦੇ ਬੰਨ
ਹਾਂ, ਮੱਝਾਂ ਇਹਨਾਂ ਨੇ ਕਿਸੇ ਪਾਸੇ, ਮੱਝਾਂ ਮੁੱਝਾਂ ਕਿਸੇ ਪਾਸੇ ਹੋਰ ਬੰਨ੍ਹਤੀਆਂ, ਇੱਥੇ ਹੀ ਨੇ ਨੇੜੇ ਤੇੜੇ। ਆਇਆ ਅਸੀਂ ਵੀ ਕਾਨੂੰਨ ਨੂੰ ਹੱਥ 'ਚ ਨਹੀਂ ਲੈਂਦੇ, ਠੀਕ ਆ? ਅਸੀਂ ਵੀ ਕਾਨੂੰਨ ਦੇ ਹਿਸਾਬ ਨਾਲ ਤੇ ਪੰਚਾਇਤ ਦੇ ਹਿਸਾਬ ਨਾਲ ਚੱਲਦੇ ਆਂ। ਠੀਕ ਆ ਜੀ। ਇੱਕ ਦੋ ਇਹਦੀ ਮਾਤਾ ਰਹਿ ਜੂ, ਇੱਕ ਅੱਧਾ ਹੋਰ ਦੋ ਜਣੇ ਰਹਿ ਜਾਣਗੇ ਉਰੇ, ਠੀਕ ਆ? ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ।
ਜੇ ਆਉਣਾ ਪਿਆ ਦੁਬਾਰੇ ਕੱਲ੍ਹ ਨੂੰ ਆ ਜਾਵਾਂਗੇ।
ਬਸ ਜੇ ਆਉਣਾ ਪਿਆ, ਜੇ ਕਹਿਣਗੇ ਫਿਰ ਆ ਵੀ ਸਕਦੇ ਆ, ਉਹਨਾਂ ਨਾਲ ਰਾਬਤਾ ਕਰਕੇ, ਠੀਕ ਆ? ਜੋ ਤੁਸੀਂ ਸੱਦੋਗੇ ਤੁਹਾਡੇ ਕਹਿਣ ਤੇ।
ਅੱਜ ਤੁਹਾਡੇ ਨਾਲ ਕੋਈ ਸਹਿਮਤੀ ਕਰਨਗੇ, ਸਾਨੂੰ ਦੱਸ ਦਿਓ ਜੀ, ਅਸੀਂ ਆ ਜਾਵਾਂਗੇ, ਤਾਂ ਕੋਈ ਗੱਲ ਨਹੀਂ। ਪੁੱਛ ਲਿਓ ਉਹਨਾਂ ਨੂੰ, ਕੋਈ ਗੱਲ ਨਹੀਂ, ਠੀਕ ਹੈ ਜੀ।
ਠੀਕ ਹੈ ਸਰਪੰਚ।
ਤੇ ਬਾਕੀ ਰੱਖਿਓ ਧਿਆਨ ਜੀ ਤੁਸੀਂ ਵੀ। ਠੀਕ ਹੈ ਜੀ। ਠੀਕ ਹੈ ਜੀ।